ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਕਈ ਦਿਨਾਂ ਤੋਂ ਮਨ ਵਿੱਚ ਚੱਲ ਰਿਹਾ ਸੀ ਵੀ ਮਨਾ ਕਿਤੇ ਲੋਕਲ ਬਾਹਰ ਘੁੰਮ ਕੇ ਆਈਏ, ਪਰ ਤੁਸੀਂ ਜਾਣਦੇ ਹੋ ਸਭ ਕੁਝ ਉਹੀ, ਇੱਕ ਮਨ ਕਹਿੰਦਾ ਚਲੀਏ ਤੇ ਦੂਜਾ ਕਹਿੰਦਾ ਕੀ ਲੋੜ ਹੈ, ਬੈਠ ਘਰ 'ਚ ਟਿਕ ਕੇ। ਪਰ ਰਾਜਸਥਾਨ ਦੇ ਅਲਵਰ ਸ਼ਹਿਰ ਦਾ ਜਿਹੜਾ ਮੌਸਮ ਹੈ ਨਾ, ਪਿਛਲੇ ਦੋ ਕੁ ਮਹੀਨਿਆਂ ਤੋਂ ਚੱਲ ਰਿਹਾ ਸਾਵਣ ਤੇ ਭਾਦੋ, ਬਸ ਪੁੱਛੋ ਹੀ ਨਾ। ਇੰਦਰ ਦੇਵਤਾ ਇਸ ਇਲਾਕੇ ਤੇ ਇਸ ਵਾਰ ਕੁਝ ਖਾਸ ਹੀ ਮਿਹਰਬਾਨ ਹੋਇਆ ਲੱਗਦਾ। ਸਾਵਣ ਦਾ ਮਹੀਨੇ ਵੀ ਚੰਗਾ ਮੀਂਹ ਪਿਆ, ਪਰ ਆ ਜਿਹੜਾ ਭਾਦੋ ਹੈ ਨਾ, ਭਾਦੋ ਮਹੀਨੇ ਵਿੱਚ ਤਾਂ ਮਾਂ ਦੇ ਪੁੱਤ ਇੰਦਰ ਨੇ ਕਮਾਲ ਹੀ ਕਰ ਰੱਖੀ ਹੈ। ਆ ਦੋ ਤਿੰਨ ਦਿਨਾਂ ਤੋਂ ਲਗਾਤਾਰ ਝੜੀ, ਪਰ ਮਨ ਫਿਰ ਉਧੇੜ ਬੁਣ 'ਚ, ਪਰ ਆਪਾਂ ਵੀ ਹਿੰਮਤ ਕਰ ਹੀ ਲਈ। ਹੁਣ ਹਿੰਮਤ ਤਾਂ ਕਰ ਲਈ, ਪਰ ਹੁਣ ਇਹ ਨਾ ਸਮਝ ਆਵੇ ਕਿ ਜਾਈਏ ਕਿੱਥੇ। ਤੇ ਫਿਰ ਮਦਦ ਮੰਗੀ ਗੂਗਲ ਬਾਬੇ ਤੋਂ। ਪੰਜ ਸੱਤ ਥਾਵਾਂ ਗੂਗਲ ਬਾਬੇ ਵੱਲੋਂ ਰਿਕਮੈਂਡ ਕੀਤੀਆਂ ਗਈਆਂ, ਸੋ ਉਹਨਾਂ 'ਚੋਂ ਆਪਾਂ ਵੀ ਸਿਲੀਸੇਠ ਝੀਲ ਜਾਣ ਦਾ ਮਨ ਬਣਾ ਲਿਆ। ਮੌਸਮ ਤਾਂ ਪਹਿਲਾਂ ਹੀ ਬਾਬੇ ਦੀ ਕਿਰਪਾ ਨਾਲ ਵਧੀਆ ਬਣਿਆ ਹੋਇਆ ਸੀ। ਅਸਮਾਨ ਵੱਲ ਝਾਤੀ ਮਾਰੀ ਤੇ ਉਹ ਪੂਰੇ ਜੋਬਨ ਤੇ ਕਿ ਹੁਣ ਵੀ ਵਰੇ ਤੇ ਹੁਣ ਵੀ। ਮਨ ਫਿਰ ਬੇਈਮਾਨ ਹੋ ਗਿਆ, ਮਨਾ ਕਿੱਥੇ ਮੀਂਹ 'ਚ ਗਿੱਲਾ ਹੁੰਦਾ ਫਿਰੇਂਗਾ, ਪਰ ਇਸ ਵਾਰ ਨਹੀਂ ਸੁਣੀ ਆਪਾਂ ਮਨ ਦੀ। ਤੇ ਆਪਾਂ ਦਿੱਤੀ ਆਪਣੇ ਘੋੜੇ ਨੂੰ ਚਾਬੀ, ਤੇ ਹੁਣ ਸੱਚੀ ਦਾ ਘੋੜਾ ਨਾ ਸਮਝ ਲਿਓ, ਮਤਲਬ ਮੇਰਾ ਸਕੂਟੀ ਤੋਂ ਹੈ। ਆਪਣੇ ਹੀ ਮਨ ਦੀ ਉਧੇੜ ਬੁਣ ਵਿੱਚ ਚੱਲਦਿਆਂ ਪਤਾ ਹੀ ਨਹੀਂ ਲੱਗਿਆ ਸ਼ਹਿਰ ਦੇ ਭੀੜ ਭਾੜ ਤੋਂ ਬਾਹਰ ਪਹੁੰਚ ਗਿਆ ਤੇ ਸ਼ਹਿਰ ਤੋਂ ਬਾਹਰ-ਬਾਹਰ ਖੁੱਲੀਆਂ ਡੁੱਲੀਆਂ ਸੜਕਾਂ, ਇਹ ਅਰਾਵਲੀ ਪਰਬਤ ਦੀ ਲੜੀ ਤੇ ਉੱਤੋਂ ਬੇਈਮਾਨ ਮੌਸਮ ਨੇ ਮਨ ਖੁਸ਼ ਕਰਤਾ। ਕਿਉਂਕਿ ਜਦੋਂ ਘਰੋਂ ਤੁਰਿਆ ਸੀ ਉਦੋਂ ਘਣਘੋਰ ਬੱਦਲ ਵੀ ਹੁਣ ਵੀ ਵਰੇ ਹੁਣ ਵੀ ਵਰੇ, ਤੇ ਸੱਚ ਦੱਸਾਂ ਜਦੋਂ ਤੁਰਿਆ ਸੀ ਉਦੋਂ ਹਲਕੀ ਹਲਕੀ ਬੂੰਦਾਬਾਂਦੀ ਸ਼ੁਰੂ ਹੋ ਗਈ ਸੀ, ਤੇ ਹੁਣ ਜਿਹੜਾ ਮੌਸਮ ਆ ਕੁਝ ਸਾਫ਼ ਹੋ ਗਿਆ ਸੀ। ਅੱਜ ਗੱਲ ਜਿਹੜੀ ਬਜ਼ੁਰਗਾਂ ਕੋਲੋਂ ਸੁਣਨੀ ਸੀ ਨਾ ਵੀ ਹੁਣੇ ਮੀਂਹ ਤੇ ਅਗਲੇ ਹੀ ਭਲ ਧੁੱਪ ਸਾਵਣ ਭਾਦੋ ਮਹੀਨੇ ਬਾਰੇ, ਤੇ ਅੱਜ ਉਹ ਮੈਨੂੰ ਸੱਚ ਜਾਪ ਰਹੀ ਸੀ। ਪਰ ਫਿਰ ਵੀ ਕਿਤੇ ਨਾ ਕਿਤੇ ਸੂਰਜ ਦੀ ਟਿੱਕੀ ਨੂੰ ਕਾਲੇ ਬੱਦਲ ਆਪਣੀ ਜ਼ੁਲਫਾਂ ਵਿੱਚ ਲੁਕੋ ਲੈਂਦੇ ਸੀ, ਪਰ ਕਿਤੇ ਕਿਤੇ ਬੱਦਲਾਂ ਚੋਂ ਨਿਕਲਦੀ ਰੌਸ਼ਨੀ ਜਾਂ ਚਾਨਣ ਦੀਆਂ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਕਿਤੇ ਕੋਈ ਨਵੀਂ ਸਵੇਰ ਹੋਈ ਹੋਵੇ। ਸੜਕ ਦੇ ਕਿਨਾਰੇ ਲੱਗੇ ਵੱਡੇ ਵੱਡੇ ਰੁੱਖ ਦੇ ਪੱਤਿਆਂ ਦੀ ਖੜਖੜਾਹਟ ਮਨ ਨੂੰ ਤਰੋ ਤਾਜ਼ਾ ਕਰ ਰਹੀ ਸੀ, ਤੇ ਦੂਰ ਉੱਚੇ ਉੱਚੇ ਪਹਾੜਾਂ ਤੇ ਉਹਨਾਂ ਪਹਾੜਾਂ ਤੇ ਵਿਛੀ ਹੋਈ ਹਰਿਆਵਲ ਦੀ ਹਰੀ ਚਾਦਰ, ਬਸ ਕਹਿਣੇ ਕੀ ਰੱਬ।
ਨੂੰ ਟੋਲ ਰਹੀ ਹੈ। ਇੱਕ ਕੁੜੀ ਜਿਹਦਾ ਨਾਮ ਮੁਹੱਬਤ, ਸਾਦ ਮੁਰਾਦੀ
ਤੇ ਜਿਹੜਾ ਹੁਣ ਤੁਸੀਂ ਆ ਪਾਣੀ ਦੇ ਵਿਚਕਾਰ ਦੇਖ ਰਹੇ ਹੋ, ਇਹਨੂੰ ਕਹਿੰਦੇ ਨੇ ਲਾਈਟ ਹਾਊਸ ਤੇ ਇਹ ਰਾਤ ਨੂੰ ਜਗਦਾ। ਤੇ ਮੈਂ ਤੁਹਾਡੀ ਨੌਲੇਜ ਲਈ ਇੱਕ ਗੱਲ ਹੋਰ ਦੱਸ ਦੇਵਾਂ ਕਿ ਬਾਲੀਵੁੱਡ ਦੇ ਵਿੱਚ ਇੱਕ ਮੂਵੀ ਆਈ ਸੀ ਕਰਨ ਅਰਜੁਨ, ਤੇ ਉਹਦੇ ਵਿੱਚ ਇੱਕ ਗਾਣਾ ਸੀ ਇੱਕ ਮੁੰਡਾ ਮੇਰੀ ਉਮਰ ਦਾ, ਤੇ ਇਹ ਗਾਣਾ ਜਿਹੜਾ ਸਲਮਾਨ ਖਾਨ ਤੇ ਮਮਤਾ ਕੁਲਕਰਨੀ ਤੇ ਫਿਲਮਾਇਆ ਗਿਆ ਸੀ ਕਰਨ ਅਰਜੁਨ ਮੂਵੀ ਦਾ। ਸੋ ਉਸ ਗਾਣੇ ਦੀ ਜਿਹੜੀ ਸ਼ੂਟਿੰਗ ਹੈ ਨਾ, ਉਹ ਇਸੇ ਲਾਈਟ ਹਾਊਸ ਦੇ ਵਿੱਚ ਹੋਈ ਸੀਗੀ।
ਜਿਹਦਾ ਨਾਮ ਮੁਹੱਬਤ।
ਤੇ ਇੱਕ ਹੋਰ ਮੂਵੀ ਆਈ ਸੀ ਸਾਜਨ ਚਲੇ ਸਸੁਰਾਲ, ਜਿਹੜੀ ਗੋਵਿੰਦਾ ਤੇ ਕਰਿਸ਼ਮਾ ਕਪੂਰ ਤੇ ਫਿਲਮਾਈ ਗਈ ਸੀ, ਤੇ ਉਹਦੇ ਵਿੱਚ ਇੱਕ ਗਾਣਾ ਸੀ ਰਾਮ ਨਾਰਾਇਣ ਬਾਜਾ ਬਜਾਤਾ। ਸੋ ਉਹ ਗਾਣੇ ਦਾ ਜਿਹੜਾ ਫਿਲਮਾਂਕਣ ਹੈ, ਉਹ ਵੀ ਇਸੇ ਸਿੱਲੀ ਸੇਠ ਦੀਆਂ ਪਹਾੜੀਆਂ ਦੇ ਵਿੱਚ ਕੀਤਾ ਗਿਆ ਸੀ।
ਹੈ,
ਚਲੋ ਹੁਣ ਆਪਣੀ ਆਦਤ ਮੁਤਾਬਕ ਤੁਹਾਨੂੰ ਇਸ ਜਗ੍ਹਾ ਦੇ ਇਤਿਹਾਸ ਬਾਰੇ ਵੀ ਥੋੜ੍ਹਾ ਜਿਹਾ ਦੱਸ ਦਈਏ। ਅਸਲ ਵਿੱਚ ਇਸ ਜਗ੍ਹਾ ਦਾ ਜਿਹੜਾ ਨਾਮ ਹੈ, ਇਹਨੂੰ ਕਹਿੰਦੇ ਨੇ ਸਿਲੀਸੇਠ ਝੀਲ ਜਾਂ ਸਿਲੀਸੇਠ ਲੇਕ। ਇਹ ਅਲਵਰ ਸ਼ਹਿਰ ਤੋਂ ਤੇਰਾਂ ਕਿਲੋਮੀਟਰ ਦੂਰ ਹੈ ਤੇ ਇਹ ਅਸਲ ਵਿੱਚ ਰਾਜਾ ਵਿਨੇ ਸਿੰਘ ਨੇ ਅਠਾਰਾਂ ਸੌ ਅਠਤਾਲੀ 'ਚ ਆਪਣੀ ਰਾਣੀ ਸ਼ੀਲਾ ਲਈ ਬਣਵਾਈ ਸੀ। ਇਸੇ ਲਈ ਇਸ ਝੀਲ ਦਾ ਨਾਮ ਸਿਲੀਸੇਠ ਝੀਲ ਪੈ ਗਿਆ। ਤੇ ਇਸ ਵਾਰ ਜਿਹੜਾ ਮੀਂਹ ਹੈ ਨਾ, ਬਹੁਤ ਚੰਗਾ ਪਿਆ ਤੇ ਇਸ ਲਈ ਸ਼ਾਇਦ ਇਹ ਝੀਲ ਭਰੀ ਵੀ ਬਹੁਤ ਹੋਈ ਹੈ। ਤੇ ਮੈਂ ਸੁਣਿਆ ਵੀ ਝੀਲ ਦੇ ਵਿੱਚ ਮਗਰਮੱਛ ਵੀ ਨੇ, ਪਰ ਨਾਲ ਇਹ ਵੀ ਸੁਣਿਆ ਵੀ ਹਲੇ ਤੱਕ ਕਿਸੇ ਨੇ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾਇਆ। ਤੇ ਜੇ ਤੇ ਝੀਲ ਦੇ ਆਲੇ ਦੁਆਲੇ ਜਿਹੜੇ ਤੁਸੀਂ ਇਹ ਪਹਾੜ ਵੇਖ ਰਹੇ ਹੋ ਨਾ, ਇਹਨਾਂ ਬਾਰੇ ਦੱਸਿਆ ਜਾਂਦਾ ਵੀ ਦੁਨੀਆ ਦੀ ਸਭ ਤੋਂ ਪੁਰਾਣੀ ਪਰਬਤ ਮਾਲਾ ਜਾਂ ਜਿਹੜੇ ਸਭ ਤੋਂ ਪੁਰਾਣੇ ਪਰਬਤ ਨੇ, ਜਿਸ ਦੀ ਉਮਰ ਦੱਸੀ ਜਾਂਦੀ ਹੈ ਪੰਤਾਲੀ ਹਜ਼ਾਰ ਲੱਖ ਸਾਲ ਪੁਰਾਣੇ ਇਹ ਅਰਾਵਲੀ ਦੇ ਜਿਹੜੇ ਪਰਬਤ ਨੇ, ਜਿਹੜੇ ਆਲੇ ਦੁਆਲੇ ਤੁਸੀਂ ਕੁਝ ਸਮਾਂ ਪਹਿਲਾਂ ਵੀਡੀਓ ਦੇ ਵਿੱਚ ਦੇਖੇ ਨੇ। ਸੋ ਹੁਣ ਜੇ ਤੁਸੀਂ ਬੋਟਿੰਗ ਦੇ ਸ਼ੌਕੀਨ ਹੋ, ਪਾਣੀ ਦੇ ਵਿੱਚ ਬੋਟਿੰਗ ਕਰਨਾ ਚਾਹੁੰਦੇ ਹੋ, ਸੋ ਆਹ ਪੌੜੀਆਂ ਤੋਂ ਥੱਲੇ ਉਤਰ ਕੇ ਤੁਸੀਂ ਬੋਟ ਤੱਕ ਵੀ ਪਹੁੰਚ ਸਕਦੇ ਹੋ। ਸੋ ਜਿਹੜੀ ਬੋਟਿੰਗ ਦੀ ਫੀਸ ਹੈ ਨਾ, ਉਹ ਤਕਰੀਬਨ ਆਮ ਸ਼ਿਪ ਦੀ ਬਾਰਾਂ ਸੌ ਤੇ ਸਪੀਡ ਬੋਟ ਹੈ ਜਿਹੜੀ, ਉਹਦੀ ਘੱਟੋ ਘੱਟ ਪੱਚੀ ਕੁ ਸੌ ਰੁਪਈਆ ਜਿਹੜੀ ਫੀਸ ਹੈ। ਸੋ ਇਸ ਬੋਟਿੰਗ ਦੇ ਵਿੱਚ ਬਹਿ ਕੇ ਤੁਸੀਂ ਝੀਲ ਦੇ ਵਿੱਚ ਕੁਦਰਤ ਨੂੰ ਹੋਰ ਬਹੁਤ ਨੇੜੇ ਤੋਂ ਦੇਖ ਸਕਦੇ ਹੋ। ਸੋ ਜੇ ਤੁਸੀਂ ਚਾਹੁੰਦੇ ਹੋ ਵੀ ਤੁਸੀਂ ਬੋਟਿੰਗ ਦਾ ਆਨੰਦ ਲੈਣਾ ਤੇ ਤੁਸੀਂ ਬੋਟਿੰਗ। ਸੋ ਕੁਦਰਤ ਦੀ ਗੋਦ ਦੇ ਵਿੱਚ ਬਹਿ ਕੇ ਸਮੇਂ ਦਾ ਪਤਾ ਹੀ ਨਹੀਂ ਲੱਗਿਆ। ਸੋ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਕਰਨ ਦੀ ਕਿਰਪਾਲਤਾ ਕਰਨੀ। ਸੋ ਆਪਾਂ ਵੀ ਆਪਣੇ ਘਰ ਵੱਲ ਨੂੰ ਵਾਪਸੀ ਚੱਲ ਪਾ ਦਿੱਤੇ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਰੱਬ ਰਾਖਾ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ।
ਗੁੰਮ ਹੈ।